ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ। ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ 634 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਸੋਰਠ ਮਹੱਲਾ ਨੌਵਾਂ। ਪ੍ਰੀਤਮ ਜਾਨ ਲੇਹੁ ਮਨ ਮਾਹੀ। ਕਹਿੰਦੇ ਪ੍ਰੀਤਮ ਨੂੰ ਜਾਣ ਲਓ, ਰੱਬ ਨੂੰ ਜਾਣ ਲਓ। ਪ੍ਰੀਤਮ ਜਾਨ ਲੇਹੁ, ਕਹਿੰਦੇ ਪ੍ਰੀਤਮ ਨੂੰ ਜਾਣ ਲਓ, ਰੱਬ ਨੂੰ ਜਾਣ ਲਓ। ਨਾਲ ਲੱਗਦਾ ਫਿਰ ਜਵਾਬ ਵੀ ਦੇ ਦਿੱਤਾ ਹੈ, ਮਨ ਮਾਹੀ। ਕਹਿੰਦੇ ਮਨ ਦੇ ਵਿੱਚ ਹੈ ਮਾਹੀ। ਉਹ ਜਿਹਨੂੰ ਜਾਣਨਾ ਹੈ ਪ੍ਰੀਤਮ ਨੂੰ, ਕਹਿੰਦੇ ਮਨ ਦੇ ਵਿੱਚ ਹੈ। ਇੱਕੋ ਪੰਕਤੀ ਵਿੱਚ ਸਾਰਾ ਕੁਝ ਨਿਰਣਾ ਕਰ ਦਿੱਤਾ ਗੁਰੂ ਤੇਗ ਬਹਾਦਰ ਸਾਹਿਬ ਨੇ। ਪ੍ਰੀਤਮ ਜਾਨ ਲੇਹੁ, ਕਹਿੰਦੇ ਆਪਣੇ ਪ੍ਰੀਤਮ ਨੂੰ ਜਾਣ ਲਓ, ਰੱਬ ਨੂੰ ਜਾਣ ਲਓ। ਮਨ ਮਾਹੀ, ਕਹਿੰਦੇ ਮਨ ਦੇ ਵਿੱਚ ਹੈ ਮਾਹੀ। ਮਾਹੀ ਪਤੀ ਨੂੰ ਕਹਿੰਦੇ ਆ, ਪਰਮੇਸ਼ਰ ਨੂੰ ਕਹਿੰਦੇ ਆ। ਕਹਿੰਦੇ ਮਾਹੀ ਤੇਰੇ ਮਨ ਦੇ ਵਿੱਚ ਹੈ, ਲੋੜ ਉਸ ਨੂੰ ਜਾਣਨ ਦੀ ਹੈ। ਆਪਣੇ ਸੁਖ ਸਿਉ ਹੀ ਜਗ ਫਾਂਧਿਓ। ਕਹਿੰਦੇ ਜੱਗ ਤਾਂ ਆਪਣੇ ਸੁੱਖ ਦੇ ਚ ਫਸਿਆ ਹੋਇਆ। ਇੱਕ ਦੂਸਰੇ ਨਾਲ ਜਿਹੜਾ ਮੇਲ ਮਿਲਾਪ ਹੈ ਨਾ, ਕਹਿੰਦੇ ਆਪਣੇ ਸੁੱਖ ਲੈਣੇ ਵਾਸਤੇ। ਆਪਣੇ ਸੁਖ ਸਿਉ ਹੀ ਜਗ ਫਾਂਧਿਓ। ਸਾਰੇ ਜੱਗ ਦੀ ਗੱਲ ਕਰਦੇ ਆ। ਕਹਿੰਦੇ ਸਾਰਾ ਜੱਗ ਆਪਣੇ ਸੁੱਖ ਦੇ ਵਿੱਚ ਫਸਿਆ ਹੋਇਆ। ਕੋ ਕਾਹੂ ਕੋ ਨਾਹੀ, ਕਹਿੰਦੇ ਕੋਈ ਕਿਸੇ ਦਾ ਨਹੀਂ ਹੈ। ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ। ਕਹਿੰਦੇ ਜਦੋਂ ਸੁੱਖ ਹੈ ਨਾ, ਬਹੁਤ ਆ ਕੇ ਮਿਲਦੇ ਹਨ, ਬੈਠਦੇ ਹਨ। ਜੈਸੇ ਕਿ ਦੋ ਚੀਜ਼ਾਂ ਦੱਸ ਕੇ ਨਾਲ ਲੱਗਦੀ। ਸੁਖ ਮੈਂ ਆਨ ਬਹੁਤ ਮਿਲ, ਬਹੁਤ ਆ ਕੇ ਮਿਲਦੇ ਹਨ, ਬੈਠਤ, ਨਾਲ ਬਹਿੰਦੇ ਹਨ, ਗੱਲਾਂ ਕਰਦੇ ਹਨ। ਜਦੋਂ ਬਿਪਤਾ ਪੈਂਦੀ ਹੈ, ਜੇ ਆਉਂਦੇ ਵੀ ਹਨ, ਕੋਲ ਬਹਿੰਦੇ ਨਹੀਂ।
ਗੱਲਾਂ ਕਰਨ ਆਉਂਦੇ ਆ, ਗੱਲਾਂ ਹੁਣ ਕਰ ਨਹੀਂ ਸਕਦਾ, ਉਹ ਤਾਂ ਬੇਸੁੱਧ ਪਿਆ, ਉਹ ਤਾਂ ਦੁੱਖ ਦੇ ਵਿੱਚ, ਦਰਦ ਦੇ ਵਿੱਚ ਤੜਫ ਰਿਹਾ ਹੈ, ਉਹਦੇ ਕੋਲ ਨਹੀਂ ਬਹਿੰਦੇ। ਬਹਿੰਦੇ ਕਿੱਥੇ? ਜਿਹੜਾ ਉਹਨਾਂ ਕੋਲ ਗੱਲਾਂ ਕਰਦਾ, ਪਰਿਵਾਰ ਦੇ ਮੈਂਬਰਾਂ ਕੋਲ ਬਹਿ ਜਾਂਦੇ ਆ। ਜਿਹੜਾ ਅੰਦਰ ਤੜਫ ਰਿਹਾ ਹੁੰਦਾ ਉਹਦੇ ਕੋਲ ਨਹੀਂ ਬਹਿੰਦੇ। ਲੇਕਿਨ ਜਦੋਂ ਸੁੱਖ ਹੈ ਫਿਰ ਆ ਕੇ ਮਿਲਦੇ ਹਨ, ਕੋਲ ਬਹਿੰਦੇ ਆ। ਸੁੱਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚੌਂ ਦਿਸ ਘੇਰੈ। ਕਹਿੰਦੇ ਚਾਰੇ ਪਾਸੇ ਬਹਿੰਦੇ ਆ, ਘੇਰ ਕੇ ਚਾਰੇ ਪਾਸੇ ਬੈਠ ਕੇ ਗੱਲਾਂ ਕਰਦੇ ਆ, ਸੁਣਦੇ। ਸੁੱਖ ਮੈਂ ਆਨ ਬਹੁਤ ਮਿਲ ਬੈਠਤ, ਰਹਤ ਚਾਹੇ ਚੌਂ ਦਿਸ ਘੇਰੈ। ਬਿਪਤ ਪਰੀ, ਕਹਿੰਦੇ ਜਦੋਂ ਬਿਪਤਾ ਪਈ, ਵਕਤ ਪਿਆ, ਸਭ ਹੀ ਸੰਗ ਛਾਡਤ। ਕਹਿੰਦੇ ਸਾਰੇ ਸੰਗ ਛੱਡ ਦਿੰਦੇ ਜਦੋਂ ਬਿਪਤਾ ਪੈਂਦੀ ਹੈ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੈ। ਕਹਿੰਦੇ ਕੋਈ ਵੀ ਨੇੜੇ ਨਹੀਂ ਆਉਂਦਾ, ਸਾਰੇ ਸੰਗ ਛੱਡ ਦਿੰਦੇ ਹਨ। ਘਰ ਕੀ ਨਾਰ ਬਹੁਤ ਹਿਤ ਜਾ ਸਿਉ। ਵੀ ਘਰ ਦੀ ਨਾਰ ਹੈ ਨਾ, ਘਰ ਦੀ ਪਤਨੀ ਹੈ, ਬਹੁਤ ਹਿੱਤ, ਕਹਿੰਦੇ ਬਹੁਤ ਹਿੱਤ ਕਰਦੀ ਹੈ, ਬਹੁਤ ਪਿਆਰ ਕਰਦੀ। ਘਰ ਕੀ ਨਾਰ ਬਹੁਤ ਹਿੱਤ ਜਾ ਸਿਉ, ਸਦਾ ਰਹਿਤ ਸੰਗ ਲਾਗੀ। ਜਿਹੜੀ ਸਦਾ ਹੀ ਨਾਲ, ਸਦਾ ਹੀ ਨਾਲ ਲੱਗੀ ਰਹਿੰਦੀ ਹੈ। ਸਭ ਤੋਂ ਨੇੜੇ ਇਸ ਸੰਸਾਰ ਦੇ ਵਿੱਚ ਨਾਰੀ ਨੂੰ ਦੱਸਿਆ, ਔਰਤ ਨੂੰ ਦੱਸਿਆ, ਸਭ ਤੋਂ ਨੇੜੇ ਹੈ, ਇਸ ਤੋਂ ਨੇੜੇ ਕੋਈ ਨਹੀਂ। ਪੁੱਤ ਕਿੰਨੀ ਦੇਰ ਆਪਣਾ ਹੈ? ਜਦੋਂ ਤੱਕ ਉਹਦਾ ਵਿਆਹ ਨਹੀਂ ਹੁੰਦਾ। ਵਿਆਹ ਤੋਂ ਬਾਅਦ ਉਹ ਫਿਰ ਆਪਣੀ ਨਾਰੀ ਦਾ ਬਣ ਜਾਂਦਾ। ਧੀ ਕਦੋਂ ਤੱਕ ਸਾਡੀ ਹੈ? ਜਦੋਂ ਤੱਕ ਵਿਆਹੀ ਨਹੀਂ ਜਾਂਦੀ। ਵਿਆਹਣ ਤੋਂ ਬਾਅਦ ਉਹ ਆਪਣੇ ਪਤੀ ਦੀ ਬਣ ਜਾਂਦੀ ਹੈ। ਇੱਕ ਔਰਤ ਹੈ ਜਿਹੜੀ ਸਾਰੀ ਜ਼ਿੰਦਗੀ ਸਾਥ ਨਿਭਾਉਂਦੀ ਹੈ। ਸੰਤ ਜੀ ਬਹੁਤ ਧਿਆਨ ਦੇ ਗੱਲ ਹੈ। ਔਰਤ ਆਪਣੇ ਪਤੀ ਤੋਂ ਸਭ ਕੁਝ ਮਨਾ ਲੈਂਦੀ ਹੈ, ਗਲਤ ਕੰਮ ਵੀ ਮਨਾ ਲੈਂਦੀ ਹੈ, ਪੂਰਨ ਭਗਤ ਨੂੰ ਦੇਸ ਨਿਕਾਲਾ ਦਵਾ ਸਕਦੀ ਹੈ। ਦਵਾਇਆ ਨਾ। ਇਹ ਕਿੱਥੋਂ ਬੋਲਦਾ ਹੈ? ਬਾਣੀ ਕਿੱਥੇ ਸਮਝਾਉਣਾ ਚਾਹੁੰਦੀ ਹੈ ਕਿ ਆਮ ਇਹ ਬਹਾਨਾ ਹੈ ਨਾ ਕਿ ਮੇਰਾ ਘਰ ਵਾਲਾ ਮੇਰੀ ਗੱਲ ਮੰਨਦਾ ਨਹੀਂ। ਉਹ ਭਲਿਆ ਲੋਕਾ, ਇਹ ਤਾਂ ਇੱਕ ਪੂਰਨ ਭਗਤ ਨੂੰ ਵੀ ਦੇਸ ਨਿਕਾਲਾ ਦਵਾ ਸਕਦੇ, ਉਹਦੇ ਹੱਥ ਪੈਰ ਵਢਾ ਕੇ ਖੂਹ ਵਿੱਚ ਗਿਰਾ ਸਕਦੀ ਹੈ। ਤੂੰ ਕਿਹੜੇ ਲਾਰੇ ਲਾਉਂਦੀ ਹੈ ਕਿ ਮੇਰਾ ਆਦਮੀ ਮੇਰੀ ਗੱਲ ਨਹੀਂ ਮੰਨਦਾ, ਮੇਰਾ ਆਦਮੀ ਮੇਰੇ ਕਹਿਣ ਤੋਂ ਸ਼ਰਾਬ ਪੀਣ ਤੋਂ ਨਹੀਂ ਹਟਦਾ, ਮੇਰਾ ਆਦਮੀ ਮੇਰੇ ਕਹਿਣ ਤੋਂ ਦਾੜ੍ਹਾ ਰੰਗਣ ਤੋਂ ਨਹੀਂ ਹਟਦਾ। ਇਹ ਸਭ ਡਰਾਮੇਬਾਜ਼ੀ ਹੈ, ਸਭ ਝੂਠ ਹੈ। ਇਤਿਹਾਸ ਪੜ੍ਹ ਕੇ ਦੇਖੋ ਕਿ ਕੈਕਈ ਨੇ ਰਾਮ ਨੂੰ ਬਨਵਾਸ ਦਵਾ ਦਿੱਤਾ ਹੈ। ਰਾਜਾ ਦਸ਼ਰਥ ਘਰ ਵਾਲੀ ਨੇ ਦਵਾਇਆ, ਉਹਦੀ ਪਤਨੀ ਨੇ ਦਵਾਇਆ। ਤੁਹਾਡਾ ਇਹ ਦਾਅਵਾ ਬਿਲਕੁਲ ਝੂਠ ਹੈ ਕਿ ਮੇਰਾ ਪਤੀ ਮੇਰੀ ਗੱਲ ਮੰਨਦਾ ਨਹੀਂ। ਇਹ ਨਿਰਣਾ ਹੈ ਬਾਣੀ ਦਾ, ਹਰ ਕੋਈ ਮੰਨਦਾ, ਇਸ ਤੋਂ ਨੇੜੇ ਕੋਈ ਨਹੀਂ ਹੈ। ਜਿਹੜਾ ਆਦਮੀ ਆਪਣੀ ਘਰ ਵਾਲੇ ਦੀ ਨਹੀਂ ਮੰਨਦਾ, ਉਹ ਰੱਬ ਦੀ ਵੀ ਨਹੀਂ ਮੰਨ ਸਕਦਾ। ਇਸ ਤੋਂ ਨੇੜੇ ਕੋਈ ਨਹੀਂ ਹੈ। ਘਰ ਕੀ ਨਾਰ ਬਹੁਤ ਹਿਤ ਜਾ ਸਿਉ, ਸਦਾ ਰਹਿਤ ਸੰਗ ਲਾਗੀ। ਕਹਿੰਦੇ ਸਦਾ ਹੀ ਨਾਲ ਲੱਗੀ ਰਹਿੰਦੀ ਹੈ। ਜਬ ਹੀ ਹੰਸ ਤਜੀ, ਕਹਿੰਦੇ ਜਦੋਂ ਹੰਸ ਇਹਨੂੰ ਛੱਡ ਕੇ ਚਲਿਆ ਗਿਆ, ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਕਹਿੰਦੇ ਫਿਰ ਇਹਨੂੰ ਇਹ ਭੂਤ ਦਿਖਦਾ ਹੈ, ਫਿਰ ਭੱਜ ਜਾਂਦੀ ਹੈ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕੋ ਬੁਹਾਰ ਬਣਿਓ ਹੈ। ਕਹਿੰਦੇ ਭਾਈ ਇਹ ਤਾਂ ਵਿਧੀ, ਇਹ ਤਾਂ ਇੱਕ ਬੁਹਾਰ ਬਣਿਆ ਹੋਇਆ। ਜਾ ਸਿਉ ਨੇਹ ਲਗਾਇਓ, ਕਹਿੰਦੇ ਜਿਹਦੇ ਨਾਲ ਵੀ ਤੂੰ ਪਿਆਰ ਕਰੂੰਗਾ। ਜਾ ਸਿਉ ਨੇਹ ਲਗਾਇਓ, ਕਿਹੜਾ ਵਿਧਾਨ ਹੈ? ਰੱਬ ਦਾ ਸੰਵਿਧਾਨ ਹੈ। ਕਹਿੰਦੇ ਜਿਹਦੇ ਨਾਲ ਵੀ ਤੂੰ ਪਿਆਰ ਕਰੂੰਗਾ, ਉਹ ਤੈਨੂੰ ਧੋਖਾ ਦਊਗਾ। ਇੱਕੋ ਇੱਕ ਅਕਾਲ ਪੁਰਖ ਹੈ, ਇੱਕੋ ਗੁਰੂ ਹੈ ਜਿਹੜਾ ਸਾਨੂੰ ਪਿਆਰ ਕਰਨ ਨਾਲ ਧੋਖਾ ਨਹੀਂ ਦਿੰਦਾ। ਉਹ ਸਾਰੀ ਸ੍ਰਿਸ਼ਟੀ ਧੋਖਾ ਦਿੰਦੀ ਹੈ।
ਮਾਨਸ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ। ਕਿਸੇ ਨਾਲ ਪਿਆਰ ਪਾ ਕੇ ਦੇਖ ਲਿਓ, ਆਖਰ ਤੁਹਾਨੂੰ ਧੋਖਾ ਦੇ ਕੇ ਜਾਊਗਾ। ਲੇਕਿਨ ਇੱਕ ਗੁਰੂ ਹੈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਹਨ, ਜਿਹੜੇ ਧੋਖਾ ਨਹੀਂ ਦਿੰਦੇ। ਹੋਰ ਸਾਰੀ ਸ੍ਰਿਸ਼ਟੀ ਧੋਖਾ ਦਿੰਦੀ ਹੈ। ਇਹ ਬਿਧ ਕੋ ਵਿਵਹਾਰ ਬਣਿਓ ਹੈ। ਕਹਿੰਦੇ ਇਹ ਤਾਂ ਭਾਈ ਵਿਧੀ ਬਣੀ ਹੈ, ਵਿਵਹਾਰ ਬਣਿਆ। ਸਾਨੂੰ ਬੇਚੈਨ ਨਹੀਂ ਹੋਣਾ ਚਾਹੀਦਾ, ਕਿਸੇ ਤੇ ਆਸ ਰੱਖਣੀ ਨਹੀਂ ਚਾਹੀਦੀ। ਆਸ ਰੱਖਣੀ ਤਾਂ ਕੇਵਲ ਆਪਣੇ ਗੁਰੂ ਤੇ ਰੱਖਣੀ ਹੈ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਗੁਰ ਕਿਰਪਾ ਨਰ ਪੈ ਕੀਨੀ ਤੈ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਇਹ ਪ੍ਰਤੱਖ ਹੈ, ਆਪਣੀ ਜ਼ਿੰਦਗੀ ਦਾ ਵਰਤ ਕੇ ਦੇਖ ਲਿਓ। ਜਿਹਦੇ ਪਰ ਤੁਸੀਂ ਵਿਸ਼ਵਾਸ ਕਰੋਗੇ, ਪਿਆਰ ਕਰੋਗੇ, ਤੁਹਾਨੂੰ ਧੋਖਾ ਦਊਗਾ। ਇੱਕੋ ਇੱਕ ਗੁਰੂ ਹੈ ਸਾਡਾ, ਜਿੰਨਾ ਵਿਸ਼ਵਾਸ ਕਰੋਗੇ ਉਨਾ ਤੁਹਾਡਾ ਕੰਮ ਕਰੂਗਾ। ਦੁਨੀਆ ਧੋਖਾ ਦਊਗੀ। ਕਿਉਂ? ਇਹ ਵਿਵਹਾਰ ਹੈ, ਵਿਧੀ ਹੈ, ਸੰਵਿਧਾਨ ਹੈ। ਅੰਤ ਬਾਰ ਬਿਨ ਹਰ ਜੀ ਨਿਰਣੈ ਕਰ ਦਿੱਤਾ ਕਿ ਇਹਨਾਂ ਲੋਕਾਂ ਨੇ ਤੈਨੂੰ ਧੋਖਾ ਦੇ ਜਾਣਾ, ਤੇਰੀ ਘਰ ਦੀ ਨਾਰ ਨੇ ਵੀ ਤੈਨੂੰ ਧੋਖਾ ਦੇ ਜਾਣਾ ਹੈ। ਅੰਤ ਬਾਰ ਨਾਨਕ ਬਿਨ ਹਰ ਜੀ, ਕਹਿੰਦੇ ਹਰ ਤੋਂ ਬਿਨਾ ਕੋ ਕਾਮ ਨਾ ਆਇਓ, ਕਹਿੰਦੇ ਕੋਈ ਕੰਮ ਆਉਣੇ ਵਾਲਾ ਨਹੀਂ ਹੈ। ਰੱਬ ਨੇ ਕੰਮ ਆਉਣਾ ਹੈ, ਬਾਣੀ ਨੇ ਕੰਮ ਆਉਣਾ ਹੈ, ਸ਼ਬਦ ਨੇ ਕੰਮ ਆਉਣਾ ਹੈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਕੰਮ ਆਉਣਾ ਹੈ। ਨਿਰਣਾ ਕਰਦੇ ਹਨ ਨੌਵੇਂ ਪਾਤਸ਼ਾਹ, ਕਹਿੰਦੇ ਜਾਣ ਲਾ, ਪ੍ਰੀਤਮ ਜਾਨ ਲੇਹੁ, ਕਹਿੰਦੇ ਆਪਣੇ ਪ੍ਰੀਤਮ ਨੂੰ ਜਾਣ ਲਓ, ਰੱਬ ਨੂੰ ਜਾਣ ਲਓ। ਮਨ ਮਾਹੀ, ਕਹਿੰਦੇ ਤੇਰੇ ਮਨ ਦੇ ਵਿੱਚ ਹੈ। ਲੇਕਿਨ ਪ੍ਰਗਟ ਕਿਸ ਤਰ੍ਹਾਂ ਹੁੰਦਾ ਹੈ? ਪ੍ਰਗਟ ਸ਼ਬਦ ਦੇ ਨਾਲ ਹੁੰਦਾ ਹੈ। ਸੋ ਸਤਸੰਗੀ ਨਿਰਣਾ ਕਰ ਦਿੱਤਾ ਹੈ ਬਾਣੀ ਨੇ ਕਿ ਲੋੜ ਸਾਨੂੰ ਰੱਬ ਦੀ ਹੈ, ਲੋੜ ਸਾਨੂੰ ਬਾਣੀ ਦੀ ਹੈ। ਸੋ ਸਤਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ।